ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ ਨਵੀਂ ਵੀਡੀਓ 'ਚ। ਸਾਰੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਮਾਰ ਦਿਆ ਕਰੋ ਬਾਈ, ਐਂਡ ਤੱਕ ਵੀਡੀਓ ਜਰੂਰ ਦੇਖ ਕੇ ਜਾਇਓ। ਧੰਨਵਾਦ ਬਾਈ ਸਾਰਿਆਂ ਦਾ।
ਐਡੇ ਐਡੇ ਸਿੰਗ ਗਾਂ ਦੇ, ਢੱਠਾ ਹੀ। ਮੈਨੂੰ ਕੀ ਪਤਾ ਸੀ ਵੀ ਮਾਰਦੀ ਐ ਤੇ ਚੜਾ ਲਾ, ਨੇੜੇ ਨੀ ਲੱਗਣ ਦਿੰਦੀ, ਛੱਡਦੇ ਛੁੱਟਦੇ ਨਹੀਂ ਅਸੀਂ ਵੀ। ਮੈਂ ਕਿਹਾ ਹੁਣ ਤਾਂ ਬਚ ਗਏ ਜਮਾ, ਸ਼ੀਲ ਬਹੁਤ ਹੈਗਾ। ਪੈ ਗਈ ਮੈਨੂੰ ਦੇ ਨਾ ਵਿਹੜੇ ਵਾਲੇ ਲਿਆ ਗਾਂ, ਐਡੇ ਐਡੇ ਸਿੰਗ ਗਾਂ ਦੇ, ਢੱਠਾ ਹੀ ਪਲਿਆ, ਭੈਣ ਚੋਦ ਬਾਹਲੀ ਮੱਲੀ ਗਾਂ। ਮੈਂ ਕਿਹਾ ਨਜ਼ਾਰਾ ਹੀ ਆ ਗਿਆ ਤੇ ਆਹ ਦੇ ਦੇ ਸਾਨੂੰ ਤਾਂ ਉਹ ਲਿਆ ਤੇ ਮੈਨੂੰ ਕੀ ਪਤਾ ਸੀ ਵੀ ਮਾਰਦੀ ਐ। ਮੈਂ ਤਾਂ ਭਾਈ ਮੈਂ ਕਿਹਾ ਸਵਾਦ ਹੀ ਆ ਗਿਆ ਤਾਂ ਗੱਲ ਦਾ ਯਾਰ, ਬੜਾ ਨਜ਼ਾਰਾ ਆਊਗਾ। ਮੈਂ ਕਿਹਾ ਇਹ ਤਾਂ ਗਾਂ ਹੀ ਚਾਲੀ ਹਜ਼ਾਰ ਦੀ ਹੈ। ਚਾਂਭਲਿਆ ਸੀ ਮੈਂ ਰੀਠੇ ਨੂੰ ਸੱਦਿਆ, ਚੜਾਈ ਗਾਂ ਉਹਦੇ ਲਈ ਤੇ ਲਾ ਦੇ ਉਹਨਾਂ ਦੇ ਘਰੇ। ਮੈਂ ਮੈਂ ਕਿਹਾ ਭਾਈ ਚੜਾ ਦਿਓ ਗਾਂ। ਅਰੇ ਚੜਾ ਲਾ, ਨੇੜੇ ਨੀ ਲੱਗਣ ਦਿੰਦੀ।
ਹੂੰ, ਸੌਦਾ ਕਰ ਲਿਆ।
ਮੈਂ ਕਿਹਾ ਕੋਈ ਨਹੀਂ, ਛੱਡਦੇ ਛੁੱਟਦੇ ਨਹੀਂ ਅਸੀਂ ਵੀ। ਹਾਂ ਕੀ ਚਾਚਾ, ਘਰੇ ਹੀ ਖੱਡਾ ਪੱਟ ਲਿਆ ਮੈਂ। ਪੱਟ ਕੇ ਖੱਡਾ, ਵੱਛੀ ਪਲੀ ਬਾਹਲੀ, ਦੁੱਧ ਬਾਹਲਾ ਸੀ ਗਾਂ ਥੱਲੇ, ਵੱਛੀ ਪਲੀ, ਵੱਛੀ ਖੋਲ ਕੇ ਮੈਂ ਗੱਡੀ 'ਚ ਬੰਨ੍ਹਤੀ। ਮੈਂ ਕਿਹਾ ਹੁਣ ਗਾਵੇਂ ਤੈਨੂੰ ਵੀ ਛੱਡੂੰਗਾ ਮੈਂ। ਜਦੋਂ ਗਾਂ ਨੇ ਡੰਡਾ ਮਾਰਿਆ ਨਾ ਨੱਕ ਤੇ, ਮੈਂ ਕਿਹਾ ਪਿੱਛੇ ਹਟ ਗਈ। ਮੈਂ ਕਿਹਾ ਨਹੀਂ ਮਾਰਦੀ, ਕੁਛ ਨਹੀਂ ਕਰਦੀ ਇਹ। ਮੈਂ ਕਿਹਾ ਛੱਡਤੀ ਗਾਂ, ਗਾਂ ਵੜ ਕੇ ਆ ਗਈ, ਗੱਡੀ 'ਚ ਵੜ ਗਈ। ਚੱਲ ਮੈਂ ਕਿਹਾ ਤੇ ਜੂਗੀ। ਲਿਆਂਦੀ ਸੀਗੀ ਸ਼ੁੱਕਰਵਾਰ ਨੂੰ। ਮੈਂ ਕਿਹਾ ਇਹ ਕੀ ਮੰਡੀ ਨਹੀਂ ਪਾਉਂਦੇ, ਦੂਜੀ ਮੰਡੀ ਪਾਵਾਂਗੇ। ਪਹਿਲਾਂ ਮੈਂ ਖੱਡੇ ਤੇ ਬੰਨੀ ਚਾਚਾ ਟਾਹਲੀ ਨਾਲ, ਫਿਰ ਫੋੜ ਜਿਹਾ ਟਰੈਕਟਰ ਮਗਰ ਮੈਂ ਤੇ ਛੇ ਮਹੀਨੇ ਬੰਨ੍ਹ ਕੇ ਨਹਾਲਾ ਮਗਰ, ਇੱਕ ਦਿਨ ਨਹੀਂ ਛੇੜੀ ਅਸੀਂ।
ਹੂੰ।
ਅੰਦਰ ਬੰਨ੍ਹ ਲਈ ਖੁਰਨੀ ਤੇ ਅਸੀਂ ਟਰੈਕਟਰ ਹਾਲਾ ਨਾਲ ਬੰਨ੍ਹ ਕੇ, ਦੋ ਰੱਸੇ ਪਾ ਕੇ ਤਰੀਕੇ ਨਾਲ। ਮੁੜ ਕੇ ਚੋਲੀ ਤੇਰੀ ਮਾਸੀ ਨੇ ਚੋਲੀ ਭੈਣ ਚੋਦੀ ਨੇ ਬੱਚੇ ਨੂੰ ਛੱਡ ਕੇ ਛੀ ਸਿਰ ਦਿੱਤਾ। ਮੈਂ ਕਿਹਾ ਹੁਣ ਤਾਂ ਬਚ ਗਏ ਜਮਾ, ਸ਼ੀਲ ਬਹੁਤ ਹੈਗਾ। ਦਸ ਦਿਨ ਰਹਿ ਗਈ ਮੇਰੇ ਘਰੇ, ਸਾਡੇ ਤੇ ਧਿੱਜ ਗਈ, ਸਾਨੂੰ ਡੱਕਾ ਵੀ ਨਹੀਂ ਆਖਿਆ। ਉਹ ਘਬਰਾਉਂਦੀ ਸੀ ਗੱਡੀ ਨੂੰ ਵੇਖ ਕੇ। ਮੈਂ ਚੱਕੀ ਵੱਛੀ ਲੈ ਕੇ ਗੱਡੀ 'ਚ ਵੜ ਗਿਆ ਤੇ ਗਾਂ ਪੈ ਗਈ ਮੈਨੂੰ। ਐਡੇ ਐਡੇ ਸਿੰਗ ਸੀ ਭੈਣ ਚੋ ਸ਼ਿਵਜੀ ਦੀਆਂ ਕਿਰਪਾਨਾਂ ਜਿਹੜੇ
ਸਰਬੀ ਸਰਬੀ
ਗੱਡੀ 'ਚ ਹੀ ਪੈ ਗਈ ਮੈਨੂੰ। ਪੈ ਗਈ ਤੇ ਮੈਂ ਥੱਲੇ ਪੈ ਗਿਆ ਲੰਮਾ ਨਾਲ ਦੀ ਨਾਲ। ਮੈਂ ਢਿੱਡ ਪਾੜ ਦੂਗੀ।
ਥੱਲੇ।
ਲੰਮੇ ਪੈ ਗਏ, ਲੰਮੇ ਲੰਮੇ 'ਚ ਤੇ ਮਿ- ਬੰਦਾ ਹੁੰਦਾ ਮੇਰੇ ਨਾਲ ਗਰਗਾ, ਗੱਡੀ ਵਾਲਾ ਨਹੀਂ ਮਾੜਾ ਜਾਂਦਾ, ਭਲਾ ਦੋ ਸੌ ਵੱਧ ਲੈ ਲੈ, ਚਾਰ ਸੌ,
ਆ ਪਾਈ ਸ਼ਾਟ।
ਹੂੰ।
ਬੰਦਾ ਨਾ ਮਾੜਾ ਨਾਲ ਜਾਊ। ਤਾਰੇ ਨੇ ਫਿਰ ਕੀ ਕੀਤਾ, ਚੁੰਬੜ ਗਿਆ ਸਾਈਡ ਤੋਂ ਖੜੇ ਨੇ, ਰੱਸਾ ਖਿੱਚ ਕੇ ਉਹਨੇ ਕੱਸ ਲਈ ਗਾਂ ਪਾਸੇ, ਮੈਨੂੰ ਨਿਕਲ ਜਾ ਥੱਲੇ।
ਫੇਰ ਉੱਠਿਆ ਤੂੰ।
ਉੱਠਿਆ ਤੇ ਲੈ ਗਏ ਚਾਚਾ ਸੀ, ਇੱਕ ਗਾਂ ਘੱਟ ਪਾਈ ਮੰਡੀ, ਛੇ ਪਾਈਆਂ ਉਹਦੇ। ਮੈਂ ਹੁਣ ਓਏ ਜਦੋਂ ਜਾ ਵੜੇ ਸੀ ਬੱਲੂਆਣੇ, ਉੱਥੋਂ ਟੀਕੇ ਟੂਕੇ ਲਾ ਕੇ ਲਾਏ। ਕੁੜੀ ਦੇ ਖਸਮ ਦੀ ਇਹਦੇ ਵਿੱਚ ਦਾਰੂ ਰਿੱਛਾਂ ਨੂੰ ਕਿੱਥੋਂ ਚੜ ਜੂ। ਉਹ ਟੀਕੇ ਟੂਕੇ ਨੇ ਗਾਂ ਨੂੰ ਕੱਖ ਨਹੀਂ ਕੀਤਾ। ਹੌਲੀ ਹੌਲੀ ਆਨੰਦ ਘਰ ਜਾ ਵੜੇ। ਮੈਂ ਤਾਰਾ ਮਾਰ ਦੂਗਾ ਅੱਜ ਆਪਾਂ ਨੂੰ, ਛੱਡਦੀ ਨਹੀਂ। ਲਾਸਾਂ ਪਾਈਆਂ ਸਾਡੇ ਅੰਗਾਂ ਦੇ। ਮੈਨੂੰ ਫੇਰ ਕਿਵੇਂ ਕਰਕੇ ਮੈਂ ਦੋ ਬੋਤਲਾਂ ਲੈ ਲੈ ਇੱਥੋਂ ਹੀ ਆਨੰਦਗੜ੍ਹੋਂ।
ਹੂੰ।
ਪੱਪਿਆ ਇੱਕ ਬੋਤਲ ਤਾਂ ਹੀ ਖੱਡੇ ਤੇ ਜਾ ਕੇ ਸਿੱਟਤੀ ਡੱਬ ਵਾਲੀ, ਦੂਜੀ ਚੋਂ ਵੀ ਪੈਗ ਲਾ ਲਏ। ਮੈਨੂੰ ਉਹਦਾ ਹੁਣ ਮੈਂ ਕਿਹਾ ਲਾਉਣਾ ਮੈਂ ਥੱਲੇ, ਕੋਈ ਨਹੀਂ ਖੜ ਜਾ। ਬੰਨ ਲਈ ਥੱਲੇ ਅਸੀਂ ਲਾ ਲਈ, ਗੱਡੀ ਮਗਰ ਬੰਨ ਕੇ ਅੰਦਰ ਲੈ ਗਏ।
ਤੂੰ ਬਣੀ ਬਹੁਤ ਆ ਮੰਡੀ 'ਚ, ਹੁਣ ਵੀ ਚੱਲੀ ਹੂੰ, ਪੈਰੀਂ ਹੱਥ ਲਾਉਂਦੇ ਲੋਕ। ਚਾਚਾ ਐ ਨਹੀਂ ਆਪਾਂ ਵੀ ਗਵਾ ਚਾਂ ਦੀ। ਮੈਨੂੰ ਤਾਂ ਕਿੰਨੇ ਦੀ ਮੈਂ ਪੰਤਾਲੀ ਦੇਣੀ, ਕਿੰਨੇ ਦੇ ਪੈਂਤੀ ਦੀ ਤਾਂ ਹੋ ਗਈ। ਧਾਰਾਂ ਮਰਾਤੀਆਂ ਪਹਿਲਾਂ ਹੀ। ਮੈਨੂੰ ਚਾਰ ਦਿੱਤਾ, ਹਜ਼ਾਰ ਦਲਾਲੀ ਕੱਟ ਗਿਆ, ਅਰੇ ਤੀਹ ਰਹਿ ਗਿਆ ਦੂਜੀ ਮੰਡੀ ਦੀ। ਤੂੰ ਬੰਦਾ ਬੜਾ ਚੰਗਾ ਸੀ, ਮੈਂ ਲੈ ਜਾ ਯਾਰ। ਮੈਨੂੰ ਤਾਂ ਉੱਥੇ ਬੰਨਿਆ ਗੱਡੀ ਮਗਰ ਜਾ ਕੇ, ਮੇਰਾ ਸਾਲਾ ਮੇਰੀਆਂ ਦੋਨੇ ਤਾਂ ਲਾਸਾਂ ਲੈ ਗਿਆ। ਉਵੇਂ ਬੰਨਿਆਂ ਦੀ ਮੈਂ। ਜਦੋਂ ਚਾਚਾ ਹੱਥ ਨੇ ਮੈਂ ਵੇਖਿਆ ਤੁਰਨ ਲੱਗੇ ਨੇ, ਐਡਾ ਕੁ ਜਵਾਕ ਪਾਠਾਂ ਦਾ, ਮੇਰਾ ਸਹੁਰਾ ਗਾਂ ਨੂੰ ਕੱਲਾ ਹੀ ਫੜੀ ਫਿਰੇ। ਦੂਜੀ ਮੰਡੀ ਆ ਗਿਆ, ਮੈਨੂੰ ਭਾਲਦਾ ਫਿਰਿਆ ਮੰਡੀ 'ਚ। ਮੈਂ ਹੋ ਗਿਆ ਲੇਟ, ਮੈਨੂੰ ਵੱਜ ਗਏ ਸਾਢੇ ਅੱਠ, ਗਰਮੀ ਦਾ ਟਾਈਮ ਸੀ, ਸਾਉਣ ਭਾਦਰਾ ਮਹੀਨਾ ਸੀ। ਭਾਲਦਾ ਫਿਰ ਮੈਨੂੰ ਉਹਦਾ ਪੈਸੇ ਲੈ ਉਹਦੇ। ਰੱਬ ਵਾਲੀ ਚੰਗੀ ਗਾਂ ਸੀ ਯਾਰ, ਐਡੀ ਸੀਲ ਗਾਂ ਹੀ ਨਹੀਂ ਵੇਖਣੀ ਜ਼ਿੰਦਗੀ 'ਚ। ਤੇ ਪੈਸੇ ਪੂਸੇ ਦੇ ਕੇ ਮੈਨੂੰ ਛੋੜ ਕਰ ਦੇ, ਮੈਂ ਦੋ ਸੌ ਛੱਡਤਾ। ਮੈਂ ਗਾਂ ਦੱਸੀ ਕਿੰਨੇ ਦੀ ਵਿਕੀ? ਕਹਿੰਦਾ ਪਚਾਸੀ ਕੀ ਵਿਕੀ ਬਾਈ। ਪੂਰਨ ਭਾਰ ਸੀ।